ਮੇਰਾ ਨਾਮ ਜੀ ਇੰਦਰਜੀਤ ਤੇ ਮੇਰੀ ਇੱਕ ਸ਼ੌਪ ਦੀ ਦੁਕਾਨ ਆ ਤੇ ਇਹਦੇ ਦੇ ਨਾਲ ਮੈਂ ਨਾ ਰਜਾਨਾ ਸਪੋਰਟਸਮੈਨ ਅਖਬਾਰ ਚ ਪਿਛਲੇ 15 ਸਾਲਾਂ ਤੋਂ ਪੱਤਰਕਾਰੀ ਕਰ ਰਿਹਾ ਜੀ ਧਾਰੀਗੜ੍ਹ ਸਟੇਸ਼ਨ ਤੇ ਜੀ ਕੱਲ ਮੈਂ ਕਰੀਬ 1:00 ਵਜੇ ਆਪਣੇ ਇੱਥੇ ਬਾਹਰ ਚੇਅਰ ੜਾ ਕੇ ਤੇ ਮੈਂ ਬੈਠਾ ਦਾ ਹੀਗਾ ਤੇ ਮੈਂ ਫੋਨ ਦੇਖ ਰਿਹਾ ਹੀਗਾ ਤੇ ਇਧਰੋਂ ਇੱਕ ਨੌਜਵਾਨ ਮੁੰਡਾ ਆਇਆ ਵਾ ਉਹਨੇ ਮੇਰਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜਬੂਤੀ ਨਾਲ ਫੜਿਆ ਸੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ ਜਦੋਂ ਮੈਂ ਪਿੱਛਾ ਕੀਤਾ ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ ਮੈਂ ਉਹਨਾਂ ਨੂੰ ਹੀ ਕਹੀ ਜਾਂਦਾ ਕਿ ਆ ਫੜਿਓ ਫੜਿਓ ਚੋਰ ਆ ਚੋਰ ਆ ਪਰ ਜਦੋਂ ਉਹ ਲੱਗੇਗੇ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਭਾਲ ਕੇ ਲੈ ਗਏ ਆ ਜੀ ਹਾਂਜੀ ਫੋਨ ਪੈ ਗਿਆ ਜੀ ਫੋਨ ਖੋਇਆ ਨਹੀਂ ਆ ਤੇ ਇਹਦੇ ਸਬੰਧ ਚ ਮੈਂ ਆਪਣੇ ਐਸ ਐਚਓ ਧਾਰੀয়াল ਸਰਦਾਰ ਸ਼ਰਮ ਜੀ ਸੇ ਉਹਨਾਂ ਨੂੰ ਮੈਂ ਫੋਨ ਕਰਤਾ ਸੀਗਾ ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਘੰਘਾਰੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਕਿ ਕਿਸ ਤਰ੍ਹਾਂ ਮੇਰੇ ਫੋਨ ਨੂੰ ਕੋਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ ਜੋ ਜਿੰਨੀ ਕੁ ਨਿਕਲੀ ਸੀਸੀਟੀਵੀ ਫੁਟੇਜ ਉਹ ਮੈਂ ਦੇ ਦਿੱਤੀ ਆ ਜੀ ਮੰਗ ਮੈਂ ਇਹੋ ਹੀ ਕਰਦਾ ਜੀ ਧਾਰੀਵਾਲ 'ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋ ਤੇ ਝਪਟ ਮਾਰਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਦੇ ਪਰਚਾ ਨੂੰ ਸ਼ਕਤੀ ਵਰਤਣੀ ਚਾਹੀਦੀ ਆ ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਇਹ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸ਼ਾਮਿਆਂ ਸ਼ਾਮਿਆਂ ਮਹਿਸੂਸ ਕਰ ਰਹੇ ਆ ਨਿਕਲਣਾ ਬੜਾ ਔਖਾ ਜੇ ਬਾਹਰ ਮੈਂ ਮਾਨਜੋਗ ਐਸਐਸਪੀ ਕੋ ਵੀ ਇਹੋ ਹੀ ਮੰਗ ਕਰਦਾ ਜੀ ਤੇ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾਰੇ ਅੰਸਰ ਆ ਇਹਨਾਂ ਨੂੰ ਸਖਤੀ ਨਾਲ ਜਿਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ